ਕੱਤਕ ਮਹੀਨਾ ਜਿਹੜਾ ਸਭ ਤੋਂ ਪਹਿਲਾਂ ਸਰਵਣ ਕਰੋ। ਕੱਤਕ ਕੰਤ ਮਿਲਾਵੜਿਆ ਜਿਨ ਕੇ ਕਰਮ ਖਰੇਓ, ਸੋਈ ਸੁਹਾਗਣ ਭਾਗ ਭਰੀ ਸੁਖਮਣ ਸੇਜ ਚੜੇਓ। ਉਗੜੇ ਭਾਲ ਲਿਲਾਟ ਤਿਨਾ ਸਨੇਹ ਕਾਮਨੀ ਕਰਿਓ, ਸੋ ਸੁਹਾਵੇਂ ਸਿੰਗਾਰ ਬੱਤੀਸ ਪੀਅਰ ਨਿਜ ਚਿਤ ਧਰਿਓ। ਬਿਸੁੱਧਾ ਵਿਚਰ ਲੈ ਕਾਮਨੀ ਨਿਜ ਕੰਤ ਬਿਨ ਨਾ ਤਰਿਓ। ਕੰਤ ਬਿਹੂਣੀ ਦੁਹਾਗਣੀ ਦੁਖ ਸਦਾ ਸਦਾ ਦੁਖ ਭਰਿਓ। ਜਿਨੀ ਕੰਤ ਬਸਾਰਿਆ ਖਾਨਨ ਜੁਗ ਜੁਗ ਪਰਿਓ। ਖਟ ਰਸ ਪਾਟ ਪਟੰਬਰ ਬਗ ਗਰਲ ਸਮ ਛਿਨ ਹਰਿਓ। ਵਿਚਰ ਲੈ ਕੰਤ ਸੰਜੋਗ ਕੀਆ ਵਿਚੋਲੇ ਕੰਤ ਸੰਜੋਗ ਕੀਆ ਮਿਲੇ ਆਨ ਨਾ ਦਰਿਓ। ਡੰਬੋਲ ਵਿਚੋਲੇ ਤਨ ਪਾ ਜਮ ਕੰਕਰ ਛਿਨ ਡਰਿਓ। ਸੋਈ ਕੰਤ ਦਰ ਖੜੀ ਨਿਜ ਕੰਤ ਜਿਨ ਫੜਿਓ।
ਨਿਜ ਕੰਤ ਫਰਿਓ
ਚੀਨਾ ਮਾਰਗ ਕੰਤ ਦਾ ਕੋਈ ਬਰਾਗਣ ਤੁਰਿਓ।
ਨਾਮ ਹੋਈ ਬਰਾਗਣ ਤੁਰੇ।
ਕੱਤਕ ਕਲਮਲ ਭਾਗ ਗਏ ਚੜਿਆ ਧਰਮੀ ਮਹਾ ਰਵਿਦਾਸ ਸੋ ਜਨ ਸਫਲ ਭਏ ਕੰਤ ਮਾਹੇ ਸਮਾ।
ਰਵਿਦਾਸ ਸੇ ਅੰਤ ਮਾਹੇ ਸਮਾ।
ਕੱਤਕ ਕਲਮਲ ਭਾਗ ਗਏ ਚੜਿਆ ਧਰਮੀ ਮਹਾ ਰਵਿਦਾਸ ਸੋ ਜਨ ਸਫਲ ਭਏ ਕੰਤ ਮਾਹੇ ਸਮਾ।
ਚੜਿਆ ਧਰਮੀ ਰਵਿਦਾਸ ਸੇ ਅੰਤ ਮਾਹੇ ਸਮਾ।
ਸੋ ਸਾਧ ਸੰਗਤ ਜੀ, ਕੱਤਕ ਮਹੀਨਾ ਜਿਹੜਾ ਤੁਸੀਂ ਸਰਵਣ ਕੀਤਾ ਹੈ, ਸੋ ਕੱਤਕ ਮਹੀਨੇ ਵਿੱਚ ਮਹਾਰਾਜ ਦੱਸਦੇ ਕੱਤਕ ਕੰਤ ਮਿਲਾਵੜਿਆ ਜਿਨ ਕੇ ਕਰਮ ਖਰਿਓ। ਕੰਤ ਭਾਵ ਅਸੀਂ ਬਾਹਰ ਮੁਖੀ ਗੱਲ ਕਰੀਏ ਤਾਂ ਜਿੱਦਾਂ ਔਰਤ ਦਾ ਪਤੀ ਹੁੰਦਾ ਉਹ ਵੀ ਕੰਤ ਹੁੰਦਾ, ਪਰ ਇਸ ਆਤਮਾ ਦਾ ਪਤੀ ਜਿਹੜਾ ਪਰਮੇਸ਼ਵਰ ਹੈ, ਸੰਤਾਂ ਨੂੰ ਉੱਥੇ ਦੀ ਗੱਲ ਕੀਤੀ।
ਉਹ ਜਿਹੜੀਆਂ ਆਤਮਾ ਹੈ
ਉਹ ਜਿਹੜੀਆਂ ਆਤਮਾ ਹੈ
ਜਿਨ੍ਹਾਂ ਦੇ ਕਰਮ ਖਰੇ ਹੈ, ਪਰਮੇਸ਼ਵਰ ਦੇ ਦਰਸ਼ਨ ਉਹਨਾਂ ਨੂੰ ਹੁੰਦੇ ਇਸ ਜਨਮ 'ਚ।
ਜਿਨ੍ਹਾਂ ਦੇ ਕਰਮ ਖਰੇ ਹੈ, ਪਰਮੇਸ਼ਵਰ ਦੇ
ਪਰਮੇਸ਼ਵਰ ਦੀ ਪ੍ਰਾਪਤੀ ਉਹ ਕਰ ਸਕਦੇ ਜਿਨ੍ਹਾਂ ਦੇ ਕਰਮ ਖਰੇ ਹੈ, ਕੋਈ ਪਿਛਲੇ ਜਾਂ ਮੌਕੇ ਦੇ ਖਰੇ ਕਰਮ ਕਰਦੇ।
ਪ੍ਰਾਪਤੀ ਜਿਨ੍ਹਾਂ ਦੇ ਕਰਮ ਖਰੇ ਹੈ ਜਾਂ ਮੌਕੇ ਦੇ ਖਰੇ।
ਫਿਰ ਸੋਈ ਸੁਹਾਗਣ ਭਾਗ ਭਰੀ ਸੁਖਮਨ ਸੇਜ ਚੜ੍ਹਿਓ।
ਫਿਰ ਸੋਈ ਸੁਹਾਗਣ ਭਾਗ ਸੁਖਮਨ ਸੇ,
ਸੁਹਾਗਣ ਉਹ ਹੈ ਜਿਹੜੀ ਸੁਖਮਨ ਸੇਜ ਚੜ੍ਹੈ,
ਸੁਹਾਗਣ ਉਹ ਹੈ ਜਿਹੜੀ ਸੁਖਮਨ ਸੇ ਚੜ੍ਹੈ,
ਉਹ ਭਾਗ ਭਲੇ ਆ ਉਹਦੇ, ਉਸ ਸੁਹਾਗਣ ਦੇ ਜਿਹੜੀ ਸੁਖਮਨ ਸੇਜ ਤੇ ਚੜ੍ਹੈ।
ਉਹ ਭਾਗ ਭਾਗ ਭਲੇ ਆ ਸੁਹਾਗਣ ਦੇ ਜਿਹੜੀ ਸੁਖਮਨ ਸੇਜ ਤੇ ਚੜ੍ਹੈ।
ਸੁਖਮਨ ਸੇਜ ਕਿਹੜੀ ਹੈ?
ਸੁਖਮਨ ਸੇਜ ਕਿਹੜੀ ਹੈ?
ਜਿੱਥੇ ਕੋਈ ਦੁੱਖਾਂ ਦਾ ਅਹਿਸਾਸ ਨਹੀਂ ਹੁੰਦਾ, ਸੁੱਖ ਹੀ ਸੁੱਖ ਹੈ, ਸਦਾ ਦਾ ਸੁੱਖ, ਸੁਖਮਨ ਸੇਜ।
ਜਿੱਥੇ ਕੋਈ ਦੁੱਖਾਂ ਦਾ ਅਹਿਸਾਸ, ਸੁੱਖ ਹੀ ਸੁੱਖ ਸਦਾ।
ਉਗੜੇ ਭਾਲ ਲਲਾਟ ਤਿਸ ਸਨੇਹ ਕਾਮਨੀ ਕਰਿਓ।
ਉਗੜੇ ਭਾਲ ਲਲਾਟ ਸਨੇਹ ਕਾਮਨੀ।
ਹੁਣ ਉਹਨਾਂ ਦੇ ਜਿਹੜੇ ਲਲਾਟ ਹੁੰਦਾ, ਮੱਥੇ ਦੇ ਕਹਿੰਦੇ ਭਾਗ ਉਹਨਾਂ ਦੇ ਉਗੜ ਜਾਂਦੇ, ਜਿਨੀ ਪਰਮੇਸ਼ਵਰ ਨਾਲ, ਜਿਸ ਕਾਮਨੀ ਨੇ ਉਸ ਪਰਮੇਸ਼ਵਰ ਨਾਲ ਸਨੇਹ ਪਿਆਰ ਕੀਤਾ, ਜਾਂ ਜਿਸ ਔਰਤ ਨੇ ਆਪਣੇ ਪਤੀ ਨਾਲ ਪਿਆਰ ਕੀਤਾ, ਉਹਦੇ ਵੀ ਭਾਗ ਉਗੜ ਜਾਂਦੇ ਆ।
ਹੁਣ ਉਹਨਾਂ ਦੇ ਜਿਹੜੇ ਲਲਾਟ ਹੁੰਦਾ, ਮੱਥੇ ਦੇ ਕਹਿੰਦੇ ਭਾਗ ਉਹਨਾਂ ਦੇ ਉਗੜ ਜਾਂਦੇ। ਜਿਹਨੀ ਪਰਮੇਸ਼ਵਰ ਨਾਲ, ਜਿਸ ਕਾਮਨੀ ਨੇ ਸਨੇਹ ਪਿਆਰ ਕੀਤਾ, ਜਾਂ ਜਿਸ ਔਰਤ ਨੇ ਆਪਣੇ ਪਤੀ ਨਾਲ ਪਿਆਰ ਕੀਤਾ, ਭਾਗ
ਜੇ ਹੁਣ ਆਪਣੇ ਘਰ ਵਾਲਿਆਂ ਨੂੰ ਛੱਡ ਕੇ ਹੋਰ ਹੋਰ ਪਾਸੇ ਪਿਆਰ ਕਰੇ, ਤਾਂ ਉਹ ਮਹਾਰਾਜ ਕਹਿੰਦੇ ਉਹ ਦੁਹਾਗਣੀ।
ਆਪਣੇ ਘਰ ਵਾਲਿਆਂ ਨੂੰ ਛੱਡ ਕੇ ਹੋਰ ਹੋਰ ਪਾਸੇ ਪਿਆਰ ਕਰੇ, ਮਹਾਰਾਜ ਕਹਿੰਦੇ
ਸੋ ਸੁਹਾਵੇਂ ਸ਼ਿੰਗਾਰ 32 ਪੀਅਰ ਨਿਜ ਚਿੱਤ ਧਰਿਓ।
ਸੋ ਸੁਹਾਵੇ ਸਿਆਂ ਸ਼ਿੰਗਾਰ ਬੱਤੀ ਧਰਿਓ।
ਮਹਾਰਾਜ ਕਹਿੰਦੇ ਜਿਹੜੇ 32 ਕਿਸਮ ਦੇ, ਜਿਹੜੇ ਅਸੀਂ 16 ਕਿਸਮ ਦੇ ਸ਼ਿੰਗਾਰ ਲਾਉਂਦੇ, ਜਾਂ ਅਸੀਂ 32 ਕਿਸਮ ਦੇ ਵੀ ਉਹਨਾਂ ਨੂੰ ਦੁੱਗਣੇ ਵੀ ਲਾ ਲਈਏ ਤਾਂ ਸੁਹਾਵੇਂ ਨਹੀਂ ਹੁੰਦੇ।
ਮਹਾਰਾਜ ਕਹਿੰਦੇ ਜਿਹੜੇ ਜਿਹੜੇ ਅਸੀਂ 16 ਕਿਸਮ ਦੇ ਸ਼ਿੰਗਾਰ ਲਾਉਂਦੇ, ਵੀ ਲਾ ਲਈਏ ਸੁਹਾਵੇਂ ਨਹੀਂ ਹੁੰਦੇ, ਤਾਂ ਸ਼ਿੰਗਾਰ ਹੋਣੇ।
ਸੁਹਾਵੇਂ ਉਹ ਸਾਡੇ ਤਾਂ ਸ਼ਿੰਗਾਰ ਹੋਣੇ। ਮਹਾਰਾਜ ਕਹਿੰਦੇ ਨਿਜ ਕੰਤ
ਮਹਾਰਾਜ ਕਹਿੰਦੇ ਨਿਜ ਕੰਤ
ਚਿੱਤ ਧਰਿਓ।
ਚਿੱਤ ਧਰਿਓ।
ਆਪਣੇ ਪਰਮੇਸ਼ਵਰ 'ਚ, ਪਤੀ 'ਚ ਸਾਡਾ ਚਿੱਤ ਹੋਵੇ ਤਾਂ ਸਾਡੇ ਜਿਹੜੇ ਸ਼ਿੰਗਾਰ ਉਹ ਵੀ ਮਹਾਰਾਜ ਕਹਿੰਦੇ ਸੁਹਾਵੇਂ।
ਆਪਣੇ ਪਰਮੇਸ਼ਵਰ ਚ, ਪਤੀ ਚ ਸਾਡਾ ਚਿੱਤ ਹੋਵੇ ਤਾਂ ਸਾਡੇ ਜਿਹੜੇ ਸ਼ਿੰਗਾਰ ਉਹ ਵੀ ਮਹਾਰਾਜ ਕਹਿੰਦੇ ਬਸੁੱਧਾ ਵਿਚਰਲੇ ਕਾਮਨੀ ਨਿਜ ਕੰਤ ਬਿਨ ਨਾ ਤਰਿਓ।
ਵਸੁੱਧਾ ਵਿਚਰਲੈ ਕਾਮਨੀ ਨਿਜ ਕੰਤ ਬਿਨ ਨਾ ਤਰਿਓ। ਮਹਾਰਾਜ ਕਹਿੰਦੇ ਸਾਰੀ ਧਰਤੀ ਚਾਹੇ ਘੁੰਮ ਘੁੰਮ ਕੇ ਦੇਖ ਲਓ, ਬਿਨ ਪਰਮੇਸ਼ਵਰ ਤੇ ਕਿਤੇ ਵੀ ਮੁਕਤੀ ਨਹੀਂ ਹੋਣੀ।
ਸਾਰੀ ਧਰਤੀ ਚਾਹੇ ਦੇਖ ਲਓ, ਬਿਨ ਪਰਮੇਸ਼ਵਰ ਤੇ ਕਿਤੇ ਮੁਕਤੀ।
ਪਰਮੇਸ਼ਵਰ ਦੀ ਪ੍ਰਾਪਤੀ ਤੇ ਬਿਨਾਂ ਕੋਈ ਵੀ ਸਾਡਾ ਸਹਾਈ ਨਹੀਂ ਹੋਣਾ।
ਪਰਮੇਸ਼ਵਰ ਦੀ ਪ੍ਰਾਪਤੀ ਤੇ ਬਿਨਾਂ ਕੋਈ ਸਾਡਾ ਸਹਾਇ ਨਹੀਂ ਹੋਣਾ।
ਜਿੱਦਾਂ ਇੱਕ ਔਰਤ ਦਾ ਉਹਦੇ ਪਤੀ ਤੇ ਸੁਭਾਅ ਭਾਵੇਂ ਲੱਖ ਹੋਰ ਬਥੇਰੇ ਹੋਣ, ਭਾਵੇਂ ਕਿਸੇ ਨਾਲ ਵੀ ਪਿਆਰ ਕਰਿਆ ਉਹ, ਪਰ ਉਹ ਬਣਦੇ ਨਹੀਂ ਔਖੇ ਟਾਈਮ।
ਔਰਤ ਦਾ ਉਹਦੇ ਪਤੀ ਦੇ ਸਿਵਾ ਭਾਵੇਂ ਲੱਖ ਹੋਰ ਬਥੇਰੇ ਹੋਣ, ਭਾਵੇਂ ਕਿਸੇ ਨਾਲ ਵੀ ਪਿਆਰ ਕਰਿਆ ਹੋ, ਪਰ ਉਹ ਬਣਦੇ ਨਹੀਂ ਔਖੇ ਟਾਈਮ।
ਇਸ ਕਰਕੇ ਮਹਾਰਾਜ ਕਹਿੰਦੇ ਇਸ ਆਤਮਾ ਦਾ ਵੀ ਕੋਈ ਨਹੀਂ ਬਣਦਾ।
ਇਸ ਕਰਕੇ ਮਹਾਰਾਜ ਕਹਿੰਦੇ ਇਸ ਆਤਮਾ ਦਾ ਵੀ ਕੋਈ ਨਹੀਂ ਬਣਦਾ।
ਜਿੱਥੇ ਭਾਵੇਂ ਤੁਸੀਂ ਪੂਰੀ ਧਰਤੀ ਦੇਖ ਲਓ ਘੁੰਮ ਕੇ, ਪਰਮੇਸ਼ਵਰ ਤੇ ਸਿਵਾ ਇਸ ਆਤਮਾ ਦਾ ਵੀ ਕੋਈ ਕੰਤ ਨਹੀਂ।
ਦੇਖ ਲਓ ਕਿ ਪਰਮੇਸ਼ਵਰ ਦੇ ਸਿਵਾ ਇਸ ਆਤਮਾ ਦਾ ਵੀ ਕੋਈ ਕੰਤ ਨਹੀਂ।
ਕੰਤ ਵਿਹੂਣੀ ਦੁਹਾਗਣੀ ਦੁੱਖ ਸਦਾ ਦੁੱਖ ਭਰਿਓ।
ਕੰਤ ਵਿਹੂਣੀ ਦੁਹਾਗਣੀ ਦੁੱਖ ਸਦਾ ਦੁੱਖ।
ਮਹਾਰਾਜ ਕਹਿੰਦੇ ਜਿਹੜੇ ਉਸ ਪਰਮੇਸ਼ਵਰ ਤੇ ਬਿਨਾਂ ਜਿਹੜੀਆਂ ਔਰਤਾਂ ਜਾਂ ਆਤਮਾ ਹੈ,
ਮਹਾਰਾਜ ਕਹਿੰਦੇ ਜਿਹੜੇ ਪਰਮੇਸ਼ਵਰ ਤੇ ਬਿਨਾਂ ਜਿਹੜੀਆਂ ਔਰਤਾਂ ਜਾਂ ਆਤਮਾ ਹੈ,
ਤਾਂ ਉਹ ਮਹਾਰਾਜ ਕਹਿੰਦੇ ਸਦਾ ਸਦਾ ਦਾ ਜਿਹੜਾ ਦੁੱਖ ਪੈ ਜਾਂਦਾ ਉਹਨਾਂ ਨੂੰ।
ਤਾਂ ਉਹ ਮਹਾਰਾਜ ਕਹਿੰਦੇ ਸਦਾ ਸਦਾ ਦਾ ਜਿਹੜਾ ਦੁੱਖ ਪੈ ਜਾਂਦਾ ਉਹਨਾਂ ਨੂੰ।
84 ਲੱਖ ਜੂਨੀਆਂ 'ਚ ਜੰਮਦੀਆਂ ਰਹਿਣੀਆਂ, ਮਰਦੀਆਂ ਰਹਿਣੀਆਂ, ਇਹ ਦੁੱਖ ਨਹੀਂ ਜਾ ਸਕਦਾ।
84 ਲੱਖ ਮਰਦੀਆਂ ਰਹਿਣੀਆਂ, ਇਹ ਦੁੱਖ ਨਹੀਂ ਜਾ ਸਕਦਾ।
ਖਟ ਰਸ ਪਾਟ
ਖਟ ਰਸ ਪਾਟ
ਪਟੰਬ।
ਪਟੰਬ।
ਮਹਾਰਾਜ ਕਹਿੰਦੇ ਖਟ ਰਸ, ਇਹ ਮਤਲਬ 36 ਕਿਸਮ ਦੇ ਜਿਹੜੇ ਸਾਡੇ 6 ਕਿਸਮ ਦੇ ਰਸ ਹੋਣ, 36 ਕਿਸਮ ਦੇ ਖਾਣੇ ਹੋਣ, ਸਾਡੇ ਮਖਮਲ ਮਲ ਦੇ ਅਸੀਂ ਇਹ ਕੱਪੜੇ ਪਾਈਏ, ਮਖਮਲ ਦੀਆਂ ਸੇਜਾਂ ਪਰ ਸੋਈਏ, ਤਾਂ ਮਹਾਰਾਜ ਕਹਿੰਦੇ ਵੀ ਨਹੀਂ, ਛਿਨ ਹਰਿਓ, ਇਹ ਸਾਰੇ ਇਹ ਜਿਹੜੇ ਨਾ ਇਹ ਹਾਰ ਜਾਂਦਾ ਬੰਦਾ।
ਮਹਾਰਾਜ ਕਹਿੰਦੇ ਖਟ ਰਸ ਜਿਹੜੇ ਸਾਡੇ ਦੇ ਰਸ ਹੋਣ, ਖਾਣੇ ਹੋਣ, ਸਾਡੇ ਮਖਮਲ ਮਲ ਦੇ ਅਸੀਂ ਇਹ ਕੱਪੜੇ ਪਾਈਏ, ਮਖਮਲ ਦੀਆਂ ਸੋਈਏ, ਤਾਂ ਮਹਾਰਾਜ ਕਹਿੰਦੇ ਵੀ ਨਹੀਂ, ਸਾਰੇ ਹਾਰ ਜਾਂਦਾ।
ਜੇ ਇੱਕ ਕੰਤ ਨਹੀਂ ਹੈ ਕੋਲ ਤਾਂ ਕਿਸੇ ਵੀ ਕੰਮ ਨਹੀਂ ਆਉਂਦੇ।
ਜੇ ਕੰਤ ਨਹੀਂ ਹੈ, ਕਿਸੇ ਵੀ ਕੰਮ ਨਹੀਂ ਆਉਂਦਾ।
ਵਿਚੋਲੇ ਕੰਤ ਸੰਯੋਗ ਕੀਆ ਮਿਲੇ ਆਨ ਨਾ ਦਰਿਓ।
ਵਿਚੋਲੇ ਕੰਤ ਸੰਜੋਗ ਕੀਆ ਮਿਲੇ ਆਨ।
ਵਿਚੋਲਾ ਕੌਣ? ਗੁਰੂ ਭਾਵ।
ਵਿਚੋਲਾ ਕੌਣ? ਗੁਰੂ ਭਾਵ।
ਵਿਚੋਲੇ ਦੇ ਬਿਨਾਂ ਕੋਈ ਰਿਸ਼ਤਾ ਵੀ ਹੁੰਦਾ ਨਹੀਂ।
ਵਿਚੋਲੇ ਦੇ ਬਿਨਾਂ ਕੋਈ ਰਿਸ਼ਤਾ ਵੀ ਹੁੰਦਾ ਨਹੀਂ।
ਅੱਜ ਕੱਲ੍ਹ ਤਾਂ ਸਿੱਧੇ ਲੱਪਿਓ ਕਰਨ, ਵਿਚੋਲੇ ਦੀ ਲੋੜ ਹੀ ਨਹੀਂ ਪੈਂਦੀ।
ਅੱਜ ਕੱਲ੍ਹ
ਪਰ ਮਹਾਰਾਜ ਕਹਿੰਦੇ ਪੁਰਾਣੇ ਰਿਵਾਜ ਹੈ, ਵਿਚੋਲਾ ਵਿੱਚ ਪੈਂਦਾ।
ਪਰ ਮਹਾਰਾਜ ਕਹਿੰਦੇ ਪੁਰਾਣੇ ਰਿਵਾਜ ਵਿਚੋਲਾ ਵਿੱਚ ਪੈਂਦਾ।
ਇਸ ਕਰਕੇ ਪਰਮੇਸ਼ਵਰ ਨੂੰ ਅਸੀਂ ਮਿਲਣਾ ਇਸ ਆਤਮਾ ਨੇ, ਤਾਂ ਜਿਹੜਾ ਗੁਰੂ ਹੈ ਵਿਚੋਲਾ ਵਿੱਚ, ਉਹਦੇ ਬਿਨਾਂ ਸਾਡਾ ਸੰਜੋਗ ਨਹੀਂ ਬਣ ਸਕਦਾ।
ਇਸ ਕਰਕੇ ਪਰਮੇਸ਼ਵਰ ਨੂੰ ਅਸੀਂ ਮਿਲਣਾ ਇਸ ਆਤਮਾ ਨੇ, ਤਾਂ ਜਿਹੜਾ ਗੁਰੂ ਹੈ ਉਹਦੇ ਬਿਨਾਂ ਨਹੀਂ ਬਣ ਸਕਦਾ।
ਉਹ ਦੱਸੇਗਾ ਉਹ ਦੱਸੇਗਾ ਸਾਨੂੰ ਵੀ ਇੱਦਾਂ ਦਾ ਆਪਣਾ ਸੁਧਾਰ ਕਰ ਲੈ, ਉਹ ਇੱਦਾਂ ਦੀ ਪਸੰਦ ਕਰਨਾ ਉਹਨੇ ਤੈਨੂੰ, ਹੈ ਨਾ, ਇੱਦਾਂ ਦੀ ਬਣ ਜਾ ਤਾਂ ਉਹਨੇ ਤੈਨੂੰ ਪਸੰਦ ਕਰਨਾ, ਨਹੀਂ ਤਾਂ ਤੈਨੂੰ ਰਿਜੈਕਟ ਕਰ ਦੇਣਾ। ਗੁਰੂ ਦੱਸੇਗਾ ਨਾ, ਹੈ ਨਾ। ਤਾਂ ਇਸ ਕਰਕੇ ਮਹਾਰਾਜ ਕਹਿੰਦੇ, ਵਿਚੋਲੇ ਕੰਤ ਸੰਯੋਗ ਕੀਆ ਮਿਲੇ ਆਨ ਨਾ ਦਰਿਓ। ਜੇ ਅਸੀਂ ਬੋਲੀਏ ਘਰ ਬੈਠਿਆਂ ਨੂੰ ਹੀ ਸਭ ਕੁਝ ਮਿਲ ਜਾਣਾ ਜੀ, ਰੱਬ ਨੇ ਘਰੀਂ ਆ ਕੇ ਮਿਲ ਜਾਣਾ ਸਾਨੂੰ, ਇੱਦਾਂ ਨਹੀਂ। ਕੋਸ਼ਿਸ਼ ਕਰਨੀ ਪੈਣੀ, ਗੁਰੂ ਕੋਲ ਜਾਣਾ ਪੈਣਾ, ਆਪਣੇ ਆਪ ਨੂੰ ਬਦਲਣਾ ਪੈਣਾ, ਹੈ ਨਾ। ਗੁਣ ਪੈਦਾ ਕਰਨੇ ਪੈਣੇ, ਔਗਣ ਛੱਡਣੇ ਪੈਣੇ, ਤਾਂ ਪਰਮਾਤਮਾ ਨੇ ਸਾਨੂੰ ਖਰਾ ਸਮਝਣਾ, ਤਾਂ ਉਹਨੇ ਸਾਨੂੰ ਆਪਣੇ ਗਲੇ ਨਾਲ ਲਾਣਾ। ਡਮੋਲ ਵਿਚੋਲੇ ਤਨ ਪਾ ਜਮ ਕੰਕਰ ਜਮ ਛਿਨ ਹਰ ਡਰਿਓ। ਮਹਾਰਾਜ ਕਹਿੰਦੇ ਜਿਸ ਵੇਲੇ ਜਿਹਨੀ ਮਤਲਬ ਇਸ ਚੀਜ਼ ਦੀ ਪ੍ਰਾਪਤੀ ਕਰ ਲਈ ਹੈ, ਗੁਰੂ ਦੇ ਲੜ ਜਿਹੜੇ ਲੱਗ ਗਏ, ਉਸ ਕਮਾਈ ਵਿੱਚ ਚੱਲ ਗਏ, ਜਮ ਵੀ ਡਰਦੇ ਉਹਤੇ, ਜਮ ਡਰਦੇ ਉਹਦੇ ਨੇੜੇ ਨਹੀਂ ਆਉਂਦੇ। ਫਿਰ ਸੋਈ ਕੰਤ ਦਰ ਖੜੀ ਨਿਜ ਕੰਤ ਫੜਿਓ, ਝੀਨਾ ਮਾਰਗ ਕੰਤ ਕਾ ਕੋਈ ਬੈਰਾਗਣ ਤੁਰਿਓ। ਬੜਾ ਸੂਖਸ਼ਮ ਰਸਤਾ ਜਿਹੜਾ ਪਰਮੇਸ਼ਵਰ ਦਾ, ਬੜਾ ਕਠਿਨ ਰਸਤਾ ਹੈ, ਬੜਾ ਬਰੀਕ ਹੈ, ਬੜਾ ਸੂਖਸ਼ਮ, ਇਹਨਾਂ ਅੱਖਾਂ ਕੰਨਾਂ ਤੇ ਪਰੇ ਦੀ ਗੱਲ ਹੈ ਉਹ, ਹੈ ਨਾ। ਪਲ ਪਲ ਮਨ ਮਨ ਆਪਣੇ ਮਨ ਨੂੰ ਜਿਹੜਾ ਸਾਂਭਣਾ ਪੈਂਦਾ। ਤੇ ਇਸ ਕਰਕੇ ਬੜਾ ਝੀਨਾ, ਕੋਈ ਬੈਰਾਗਣ ਬਿਰਲਾ, ਕੋਈ ਬੈਰਾਗੀ ਹੈ, ਕੋਈ ਜਿਹਦਾ ਬੈਰਾਗ ਉਸ ਦਰਜੇ ਤੱਕ ਪੁੱਜ ਗਿਆ, ਉਹ ਬੈਰਾਗੀ ਜਿਹੜਾ ਬੰਦਾ ਉਹ ਡਿੱਗਦਾ ਨਹੀਂ ਫਿਰ, ਉਹ ਪ੍ਰਾਪਤੀ ਕਰਦਾ ਉਸ ਚੀਜ਼ ਦੀ। ਕੋਈ ਬਿਰਲੀ ਬੈਰਾਗਣ, ਬਿਰਲੀ ਬੈਰਾਗਣ ਆਤਮਾ ਜਿਹੜੀ ਉਸ ਚੀਜ਼ ਦੀ ਪ੍ਰਾਪਤੀ ਕਰਦੀ। ਤਾਂ ਮਹਾਰਾਜ ਕਹਿੰਦੇ ਕੱਤਕ ਕਲਮਲ ਭਾਗ ਗਏ। ਹੁਣ ਕੱਤਕ ਮਹੀਨੇ ਦੱਸਿਆ ਵੀ ਕੱਤਕ ਮਹੀਨਾ ਤਾਂ ਸਾਡੇ ਵਾਸਤੇ ਸੁਹਾਵਾਂ ਹੈ ਜੇ ਇਹਦੇ ਵਿੱਚ ਸਾਡੇ ਪਾਪ ਕਰਮ ਨਾਸ਼ ਹੋ ਜਾਣ। ਅਸੀਂ ਐਸੀ ਜੁਗਤੀ, ਐਸੀ ਭਗਤੀ ਕਰੀਏ ਜਿਹਦੇ ਵਿੱਚ ਸਾਡੇ ਪਾਪ ਕਰਮ ਨਾਸ਼ ਹੋ ਜਾਣ ਪੁਰਾਣੇ, ਤਾਂ ਸਾਨੂੰ ਇਹ ਕੱਤਕ ਮਹੀਨਾ ਤਾਂ ਸਾਡੇ ਵਾਸਤੇ ਹੈਗਾ ਬੜਭਾਗੀ। ਜੇ ਅਸੀਂ ਉਹੀ ਕਰਮ ਕੀਤੇ, ਪਾਪ ਕਰਮ, ਉਹਨਾਂ 'ਚ ਹੀ ਫਸੇ ਰਹੇ, ਤਾਂ ਕੱਤਕ ਮਹੀਨੇ ਨਾਲ ਸਾਡਾ ਕੁਝ ਨਹੀਂ ਕਰਨਾ। ਉਹੀ ਦਿਨ ਹੁੰਦਾ, ਉੱਦਾਂ ਹੀ ਸੂਰਜ ਚੜ੍ਹਦਾ, ਉੱਦਾਂ ਹੀ ਰੋਜ਼ ਘਰੋ ਜਾਂਦਾ, ਪਰ ਹਰ ਦਿਨ ਦਾ ਭਾਵ ਅਲੱਗ-ਅਲੱਗ। ਇਹ ਸਾਡੇ ਪਰ ਡਿਪੈਂਡ ਕਰਦਾ, ਇਹ ਸਾਡੇ ਪਰ ਆਧਾਰਿਤ ਹੈ ਵੀ ਅਸੀਂ ਕੱਤਕ ਮਹੀਨੇ 'ਚ ਕਿੱਦਾਂ ਦੀ ਭਗਤੀ ਕਰਨੀ। ਮਹਾਰਾਜ ਕਹਿੰਦੇ ਆ, ਕੱਤਕ ਮਹੀਨੇ ਨੂੰ ਤੁਸੀਂ ਸਫਲਾ ਕਰਨਾ, ਤਾਂ ਜਿਹੜੇ ਪਿਛਲੇ, ਤਾਂ ਸਾਡਾ ਸਫਲ ਹੈ, ਅਸੀਂ ਨਾਮ ਭਜਨ ਨਾਲ ਆਪਣੇ ਪਾਪ ਕਰਮ ਖਤਮ ਕਰ ਦਈਏ ਪੁਰਾਣੇ। ਕੱਤਕ ਕਲਮਲ ਭਾਗ ਗਏ ਚੜ੍ਹਿਆ ਧਰਮੀ ਮਾਹ। ਕੱਤਕ ਮਹੀਨੇ ਸਾਡੇ ਪਾਪ ਕਰਮ ਨੱਠ ਜਾਣ, ਤਾਂ ਸਮਝ ਲਓ ਇਹ ਧਰਮੀ ਮਹੀਨਾ ਹੈ, ਧਰਮ ਦਾ ਮਹੀਨਾ, ਧਰਮ ਨੂੰ ਮੁੱਖ ਰੱਖਿਆ ਨਾ। ਰਵਿਦਾਸ ਸੋ ਜਨ ਸਫਲ ਭਏ ਕੰਤ ਮਾਹੇ ਸਮਾਹ। ਇਸ ਮਹੀਨੇ ਜਿਹਨੀ ਪਰਮਾਤਮਾ ਦੀ ਪ੍ਰਾਪਤੀ ਕੀਤੀ ਹੈ ਨਾਮ ਜਪ ਕੇ, ਸੋ ਮਹਾਰਾਜ ਕਹਿੰਦੇ ਤਾਂ ਇਹ ਮਹੀਨਾ ਸਾਡੇ ਵਾਸਤੇ ਸਫਲ ਹੈ।